ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਮੰਗਲਵਾਰ ਦਾ ਤੇ ਟਾਈਮ ਹੋ ਗਿਆ ਦੁਪਹਿਰ ਦਾ ਤੇ 2 ਵੱਜ ਚੁੱਕੇ ਨੇ ਜੀ। ਅਸੀਂ ਚੱਲੇ ਆ ਹੁਣ ਖੰਨੇ ਨੂੰ। ਖੰਨੇ ਨੂੰ ਆਪਾਂ ਕਰਕੇ ਆਣੀ ਆ ਸ਼ਾਪਿੰਗ। ਤੇ ਸ਼ਾਪਿੰਗ ਤਾਂ ਚਲੋ ਮੈਂ ਕੀ ਕਰਨੀ ਆ, ਮੈਂ ਅੱਜ ਥੋੜਾ ਜਿਹਾ ਬਸ ਦੇਖਦੇ ਆ, ਅਸੀਂ ਕੱਲ ਨੂੰ ਫੰਕਸ਼ਨ ਤੇ ਜਾਣਾ, ਸੂਟ ਮਤਲਬ ਸਟਿਚ ਕਰਵਾਇਆ ਸੀ, ਉਹਦੇ ਨਾਲ ਦਾ ਦੁਪੱਟਾ ਹੈ ਨਾ ਜਿਹੜਾ ਮੈਨੂੰ ਪਸੰਦ ਨਹੀਂ, ਮੈਂ ਨਾ ਦੁਪੱਟਾ ਲੈ ਕੇ ਬਸ ਡਾਈ ਕਰਵਾ ਕੇ ਲੈ ਕੇ ਆਉਣਾ। ਤੇ ਬਾਕੀ ਜੀ ਤੁਹਾਨੂੰ ਅੱਜ ਸੇਲ ਮੇਲਾ ਦਿਖਾਉਣੇ ਆ। 1 ਮਾਰਚ ਤੋਂ ਸਟਾਰਟ ਹੋ ਕੇ ਹੁਣ 15 ਮਾਰਚ ਤੱਕ ਲੱਗੂਗਾ। ਵੈਸੇ ਇੱਕ ਪੂਰਾ ਮਹੀਨਾ ਹੀ ਲੱਗਦਾ ਏ, ਮਾਰਚ ਦਾ ਮਹੀਨਾ ਪੂਰਾ ਸੇਲ ਮੇਲਾ ਲੱਗਿਆ ਰਹਿਣਾ। ਤੇ ਬਹੁਤ ਸੋਹਣੇ ਸੋਹਣੇ ਸੂਟ ਹੁੰਦੇ ਨੇ, ਹਰ ਇੱਕ ਸਮਾਨ ਬਹੁਤ ਸੋਹਣਾ ਹੁੰਦਾ। ਤੇ ਅੱਜ ਤੁਹਾਨੂੰ ਦਿਖਾਉਣੇ ਆ। ਚਲੋ ਜੀ, ਹੁਣ ਤੁਸੀਂ ਸਾਡੇ ਨਾਲ ਬਣੇ ਰਹੋ। ਅੱਜ ਤੁਹਾਨੂੰ ਦਿਖਾਉਣੇ ਆ ਖੰਨੇ ਸ਼ਹਿਰ ਦੀ ਮਾਰਕੀਟ ਔਰ ਤੁਹਾਨੂੰ ਸੇਲ ਮੇਲਾ।
ਆਪਾਂ ਪਹੁੰਚ ਗਏ ਜੀ ਖੰਨੇ ਸੇਲ ਦੇ ਵਿੱਚ। ਦੇਖੋ ਜੀ ਸੇਲ, ਸੇਲ।
100 ਰੁਪਏ, 100 ਰੁਪਏ, 100 ਰੁਪਏ। ਆਇਓ ਭਾਈ, 100 ਰੁਪਏ। ਆਇਓ, 100 ਰੁਪਏ।
ਆ ਫੜ ਸਹਿਜ, ਆ ਨਾ ਉਹ ਕਰਦੀ। ਸਹਿਜ, ਇਹਨਾਂ ਚੋਂ ਦੇਖ ਲੈ ਜੇ ਲੈਣੇ ਆ ਤਾਂ।
ਉਹ ਦੇਖੋ ਕੱਪੜੇ ਆ, ਕਿੰਨਾ ਘੈਂਟ ਆ।
ਇਹ ਕਿਆ ਲੈ ਲਾ, ਦੇਖ ਲੈ ਇਹਨਾਂ ਚੋਂ।
ਆਹ ਜੇ ਨਹੀਂ ਮੈਨੂੰ ਪਸੰਦ।
ਕਾਟਨ ਚ ਦੇਖ ਲੈ।
ਆਹ ਘੈਂਟ ਆ ਮੰਮਾ। ਇਹਦਾ ਫਰੋਕ ਸੂਟ ਕਿੰਨਾ ਘੈਂਟ ਲੱਗੂਗਾ।
ਮੈਂ ਜੁੱਤੀ ਦੇਖਣੀ ਹੈ।
ਬਲੈਕ ਕਲਰ ਚ।
ਕਿੰਨੇ ਕਿੰਨੇ ਦੀ? 300-300।
सेल आई हुई है 3 दिन। बिना सेल के लोगे 1000-1200 के नीचे देंगे। फैंसी फैंसी आइटम है।
300-300।
गिर गया भाई, गिर गया रेट। 300, 300, 300।
ਦੇਖ ਲੈ ਸਹਿਜ, ਜੇ ਕੋਈ ਆਉਂਦੀ ਹੈ। ਆਹ ਵਾਈਟ ਦੇਖ ਤਾਂ ਸਹਿਜ।
ਮੈਂ ਵੀ ਆਹੀ ਦੇਖੀ ਸੀ। ਜ਼ਿਆਦਾ ਬੜੀ ਹੈ।
ਪਾ ਕੇ ਤਾਂ ਦੇਖ ਲੈ।
ਹੋ ਜਾਣਾ ਮੰਮਾ, ਬੂਟ ਪਾਏ ਹੋਏ ਆ ਮੇਰੇ।
ਜੁੱਤੀ ਬਹੁਤ ਗ੍ਰੇਟਰ ਜੋ 300, 300।
ਛੱਡ ਕੇ ਆਉਣਾ, ਕਿਹੜਾ ਤੂੰ ਲੈਣਾ।
ਚੱਕ ਲਓ, ਮੁੜ ਕੇ ਮਿਲਣੇ ਨਹੀਂ ਹੈਗੇ, ਬਸ ਆਹੀ ਰਹਿ ਗਏ।
तुम कहाँ जा रहे हैं?
100 ਰੁਪਏ ਦੋ, 100 ਰੁਪਏ, 100 ਰੁਪਏ, 100 ਰੁਪਏ।
ਸਹਿਜੂ।
ਹਾਂਜੀ।
ਆ ਦੇਖੋ ਜੀ, ਆ ਦੇਖੋ ਜੀ।
ਕੀ ਪ੍ਰਾਈਸ ਹੈ ਇਹਨਾਂ ਦਾ?
350, 400 ਤਗੜੇ ਦੇ 400 ਹੀ 400।
ਆਇਆ ਸਰ।
700 ਰੁਪਏ ਕੇ ਦੋ ਲਾਤੇ ਜੀ, ਸਿਮਰ ਤੇ ਆ ਜਾਓ।
ਦੇਖਣਾ।
ਬਹੁਤ ਸੋਹਣੇ ਸੂਟ।
ਇਹ ਸ਼ਿਮਰ ਦੇ ਆ, ਉਹ ਗਰਮੀਆਂ ਚ ਨਹੀਂ। ਕਾਟਨ ਦੇ ਨਹੀਂ ਕੱਢੇ ਹੈਗੇ?
ਸਿਮਰ ਕੇ ਹੈ, 700 ਕੇ ਦੋ।
ਉਹ ਫਰੋਕਸ ਦੇਖੋ ਮੰਮਾ, ਇੱਧਰ ਵੀ।
ਇਹ ਤਾਂ ਛੋਟੇ ਬੱਚਿਆਂ ਦੀਆਂ ਨੇ।
ਆਓ ਜੀ ਆਓ।
ਸਹਿਜ, ਕਲਰ ਦੇਖ। ਤੂੰ ਇੰਨੇ ਲਾਈਟ ਕਲਰ ਕਾਹਦੇ ਦੇਖਦੀ ਆ?
ਫਿਰ ਡਾਰਕ, ਜੇ ਡਾਰਕ ਦਿਖਦੀ ਆ ਤੁਹਾਨੂੰ ਪਸੰਦ ਨਹੀਂ ਆਉਂਦੀ।
ਲੈ, ਡਾਰਕ ਡਾਰਕ ਕਲਰ ਜੇ ਦੇਖਤਾ।
ਚੱਟੋ ਹੀ ਚੱਟੋ, 250।
ਆ ਦੇਖ ਰੈੱਡ। ਦਿਖਾ ਦਿਓ। ਆਹ ਕਰੋ ਸਾਈਡ ਤੇ ਨੂੰ ਕਰ ਕਰਕੇ ਵਿੱਚੋਂ ਕੱਢ ਕੇ ਦਿਖਾਓ।
ਮਿੱਠਾ ਬੋਲ। ਸਭ ਵੀਡੀਓ ਲੈ ਜਾ ਰਹੇ। 250, 250, 250। ਹਾਂਜੀ।
ਆਇਓ ਆਇਓ, 200 ਰੁਪਏ ਤੇਲ, 200 ਰੁਪਏ ਤੇਲ।
ਜੁੱਤੀਆਂ ਤਾਂ ਉਹਨਾਂ ਕੋਲੇ ਸੋਹਣੀਆਂ ਸੀਗੀਆਂ।
ਪੈਂਟ ਵਧੀਆ 200, ਆਜੋ ਭਾਈ ਆਜੋ।
ਭਾਈ ਬਹੁਤ ਸੇਲ ਆ ਬਾਈ, ਧੱਕਾ ਮੁੱਕੀ ਬਹੁਤ ਆ। ਇਹ ਉਹੀ ਆ ਸਕਦਾ ਜਿਹੜਾ ਧੱਕਾ ਮੁੱਕੀ ਸਾਈਡ ਕਰ ਸਕਦਾ ਹੈ।
ਲੈ ਲਿਆ ਮੰਮੀ।
ਆਜੋ ਫੋਟੋ ਖਿੱਚੀਏ।
10 ਰੁਪਏ, 10 ਰੁਪਏ, 10 ਰੁਪਏ। Sale, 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 sale. ਇੱਧਰ ਥੋੜੇ ਦੂਰ ਆਇਆ।
ਮੈਂ ਫਰੋਕ ਲੈਣੀ ਸੀਗੀ, ਮੈਨੂੰ ਮਿਲੀ ਨਹੀਂ।
1300 ਦੇ ਦੋ, 1300 ਦੇ ਦੋ, 1300 ਦੇ ਦੋ, ਆਇਓ।
ਸਹੀ ਬਲੈਕ ਕਲਰ ਦੇ ਸੂਟ।
1300 ਦੇ ਦੋ, 1300 ਦੇ ਦੋ, 1300 ਦੇ ਦੋ ਅੰਦਰ। ਆਇਓ, 1300 ਦੇ ਦੋ, 1300 ਦੇ ਦੋ,
1300 ਦੇ ਦੋ, 1300 ਦੇ ਦੋ, ਸੇਲ ਅੰਦਰ, ਸੇਲ ਅੰਦਰ।
ਆਹ ਦੇਖ ਸੂਟ ਦੇਖ।
ਬਾਬਾ ਨਾਲ 1300 ਦੇ ਦੋ।
ਆਇਓ, ਨਵਾਂ ਮਾਲ ਭਾਈ ਗਿਰ ਗਿਆ ਭਾਈ, ਰੇਟ ਗਿਰ ਗਿਆ। ਆਇਓ, 1300 ਦੇ ਦੋ, 1300 ਦੇ ਦੋ, ਆਇਓ।
650, 1300 ਦੇ ਦੋ, 15 ਵਾਲਾ 650। ਆਇਓ, 1300 ਦੇ ਦੋ, 1300 ਦੇ ਦੋ, 1300 ਦੇ ਦੋ।
ਵੱਡੇ ਪੌਣੇ 50 ਦੇ ਪੰਜ ਕਰਤੇ, ਟਿਫਨ ਵਾਲੇ 50 ਦੇ ਛੇ।
ਇੱਧਰ ਭਾਂਡਿਆਂ ਦੀ ਸੇਲ ਲੱਗੀ ਹੋਈ ਆ ਜੀ। ਮੈਂ ਤਾਂ ਲੈ ਲਿਆ ਸੀ ਪਿਛਲੀ ਵਾਰੀ।
ਆਹ ਦੇਖ ਲੈ, ਖੜ ਜਾ, ਕਿੰਨੇ ਕੁ ਦਾ ਕੋਈ 20।
ਦੇਖੋ ਸ਼ਾਲ ਕਿੰਨੇ ਸੋਹਣੇ ਨੇ। ਫਿਰ ਹੁਣ ਤਾਂ ਹੀ ਤਾਂ ਸੇਲਾਂ 'ਚ ਕੱਢੇ ਨੇ। ਇਧਰ ਕੁੜਤੇ ਪਜਾਮੇ ਆ ਸਾਰੇ ਸੇਲ ਦੇ ਵਿੱਚ।
ਆਹ ਕਲਰ ਦੇਖੋ ਮੰਮਾ। ਓ। ਹਾਂ।
ਕਾਟਨ ਦੁਪੱਟੇ ਸਾਹਿਬ ਫਰੈਸ਼।
ਫੇਰ ਉੱਥੇ ਗਿਰ
ਕਾਟਨ ਸੂਟ, ਕਾਟਨ ਕੋਈ।
ਆ ਸ਼ਰਟਸ ਨੇ, towels, T-shirts, bags.
ਮੈਂ ਕਿਹਾ ਵੀ ਵਧੀਆ ਸਸਤੇ ਮਿਲ ਗਏ, 500-500 ਤੋਂ ਘੱਟ ਨਹੀਂ।
ਕਹਿ ਰਹੀ ਆ ਚੀਜ਼ ਲੈ ਕੇ ਡਾਈ ਕਰਾ।
ਇਹ ਤਾਂ ਉਹੀ ਆ ਜਿਹੜੀ ਉਹਨਾਂ ਨਾਲ ਉਹਦੇ ਨਾਲ ਮਿਲੀ ਹੋਈ ਹੈ, ਸੇਮ ਡਿੱਟੋ ਆ।
ਪਿਓਰ ਦਾ ਦੁਪੱਟਾ ਮਿਲ ਜੂਗਾ? ਪਿਓਰ ਦਾ ਕਿੰਨੇ ਦਾ ਜੀ?
ਕਾਟਨ ਦੀ ਟੀ-ਸ਼ਰਟ ਸਿਰਫ 100 ਰੁਪਏ ਚ।
ਪਹਿਲਾਂ ਹੀ ਬੰਦੇ ਨੂੰ ਟਕਾਉਂਦੇ।
ਕਾਟਨ ਦੀ ਟੀ-ਸ਼ਰਟ ਸਿਰਫ 100 ਰੁਪਏ ਚ। ਕੁੜੀਆਂ ਵਾਸਤੇ।
ਵੱਡਾ ਸਾਈਜ਼ 50।
ਦੇਖ ਲੈ ਸਹੀ, ਦੇਖਣਾ ਇਹਦੇ ਕੁਛ ਸਹੀ ਕਾਟਨ ਚ ਦੇਖ, ਆ ਦੇਖ ਇੱਧਰ ਪਈਆਂ। ਨਹੀਂ।
ਕਾਟਨ ਵਾਲਾ ਵੀ ਮਾਲ ਮਿਲ ਜਾਏਗਾ ਜੀ।
ਮੈਂ ਕੋਟਨ ਵਾਲਾ।
ਕਾਟਨ ਚ ਉਧਰ ਦੇਖ ਫਿਰ ਉਹਦੇ ਚ।
ਨਹੀਂ। ਲੁੱਟ ਲੋ ਸੇਲ ਮੇਲਾ, ਸੇਲ ਮੇਲਾ ਪੱਕਾ ਸੇਲ ਮੇਲਾ। ਭਾਈ ਇੰਨਾ ਦਾ ਧੰਨ ਆ ਜਿਹੜੀਆਂ ਖਰੀਦ ਲੈਂਦੀ ਆ, ਮੇਰੇ ਕੋਲ ਕੁਝ ਖਰੀਦ ਨਹੀਂ ਹੁੰਦਾ ਇੰਨੇ ਇਕੱਠ ਦੇ ਵਿੱਚ।
ਵਲੌਗ ਬਣਦਾ। Hey guys.
ਆ ਜੀ, ਆ ਗਿਆ।
ਜਿਹੜਾ ਸਬਸਕ੍ਰਾਈਬ ਕਰਕੇ ਆਊਗਾ ਉਹਨੂੰ 200 ਰੁਪਏ। ਮੈਂ ਵੀ ਬਣਾ ਕੇ
ਹਾਂ, ਜਿਹੜਾ ਚੈਨਲ ਸਬਸਕ੍ਰਾਈਬ ਕਰੋ 200 ਦੀ।
ਤੇ ਆਪਾਂ ਕਿੱਧਰ ਨੂੰ ਆ ਗਏ?
ਯਾਰ ਮੇਰੇ ਪੈਰ ਐਡੇ ਐਡੇ ਰੱਬ ਨੇ ਕਾਹਤੇ ਲਾਤੇ?
ਮੈਂ ਤਾਂ ਬੈਠੇ ਆ ਜੁੱਤੇ ਮੰਮੀ।
300। ਕੀ
ਬੂਟ।
ਨਹੀਂ?
ਉਹ ਇੰਨੇ ਬੂਟ ਘੈਂਟ ਸੀਗੇ ਨਾਲੇ ਸੇਲ ਆ ਠੀਕ ਆ।
ਦੇਖ ਲਓ 300 ਰੁਪਏ ਸ਼ਰਟ, 300 ਦੀ ਪੈਂਟ 500 ਦੀ।
ਜ਼ਿਆਦਾ ਸੇਲਾਂ ਮੁੰਡੇ ਆ, ਕੁੜੀਆਂ ਦੀ।
ਬੋ ਨਾ ਉਧਰ ਕੱਪੜੇ ਸੂਟਾਂ ਦੀਆਂ ਵਿੱਚ ਵੜੇ ਨਹੀਂ ਨਾ ਆਪਾਂ, ਦੁਕਾਨਾਂ ਦੇ ਅੰਦਰ ਨਹੀਂ ਨਾ ਗਏ ਹੈਗੇ। ਅੰਦਰ ਦੁਕਾਨਾਂ ਤੇ ਬਹੁਤ ਸੇਲਾਂ ਨੇ।
ਆਪਾਂ ਕਦੋਂ ਲੈ ਕੇ ਜਾਵਾਂਗੇ ਹੁਣ?
ਹੈ ਆਪਾਂ ਤਾਂ ਬਈ ਮੇਰੇ ਤੋਂ ਨਹੀਂ ਸੇਲ 'ਚ ਖਰੀਦ ਹੁੰਦਾ, ਮੈਨੂੰ ਸੇਲ 'ਚ ਖਰੀਦਣਾ ਔਖਾ ਲੱਗਦਾ ਬਹੁਤ। ਚਲ ਆ ਸਹਿਜ ਇੱਧਰ ਨੂੰ।
ਉਹ ਕਹਿੰਦੇ ਸੜਕ ਪਾਰ ਕਰਕੇ ਆ।
ਸੇਲ ਸੇਲ ਉੱਥੇ ਫਿਰ ਉੱਧਰ ਚੱਲਦੇ ਆ। ਭਾਈ ਆ ਜਾਓ ਜੀ ਨੇ ਸੇਲ ਮੇਲੇ ਤੇ ਖਰੀਦਣਾ ਸਮਾਨ ਬਹੁਤ ਵਧੀਆ ਵਧੀਆ ਆਇਆ ਹੋਇਆ।
ਇਹਨਾਂ ਦੇ ਦੇਖਿਓ, ਇਹਨਾਂ ਦੇ ਨਹੀਂ ਲੱਗੀ ਹੋਈ ਸੇਲ।
ਨਾ। ਇੱਧਰ ਬੱਚਿਆਂ ਦੇ ਕੱਪੜੇ, ਪਲਾਸਟਿਕ ਦਾ ਸਮਾਨ। ਮੈਂ ਤਾਂ ਚਾਂਦਰਾ ਮਾਰਕੀਟ 'ਚ ਨਹੀਂ ਗਈ, ਇੱਕ ਦਿਨ ਫੇਰ ਆਉਂਗੀ ਉਦੋਂ।
ਅੰਕਲ ਜਾਂਦਾ ਸੀਗਾ ਤੇ ਸ਼ੂਟਿੰਗ ਕਰਿਓ, ਜਦੀ ਤੁਰਨ ਲੱਗ ਗਿਆ।
ਹਾਂ, ਇਸ ਵਾਰ ਇਹਨਾਂ ਨੇ ਅਗਰਵਾਲ ਵਾਲਿਆਂ ਨੇ ਘੱਟ ਕੱਢੀ ਹੋਈ ਆ।
ਇਸ ਵਾਰ ਘੱਟ ਕੱਢਿਆ ਹੈ।
ਭਾਈ ਬਾਜ਼ਾਰ 'ਚ ਤਾਂ ਬਹੁਤ ਜ਼ਿਆਦਾ ਭੀੜ ਆ, ਬਹੁਤ ਜ਼ਿਆਦਾ।
ਮੰਮਾ, ਮੈਟ ਦੇਖੋ, ਪਿੱਛੇ ਮੈਟ ਦੇਖੋ ਕਿੰਨੇ ਘੈਂਟ ਘੈਂਟ।
ਹਾਂ, 100 100 ਦਾ ਸਮਾਨ ਆ ਸਾਰਾ, ਹਾਂ ਸਾਰਾ ਹੀ।
ਕੀ ਸਾਰਾ? ਮੈਂ ਬੋਟਲ ਲੈਣਾ ਸਿੰਪਲ ਕੋਈ।
ਨਹੀਂ, ਇਹ ਨਹੀਂ ਲੈਣੀ, ਇਹ ਤਾਂ ਵਧੀਆ ਨਹੀਂ ਹੁੰਦੀ ਪਲਾਸਟਿਕ। ਸਾਡੇ ਬਚਪਨ ਦੀਆਂ
ਚੀਜ਼ੀਆਂ।
ਚਲੋ। ਹਾਂਜੀ ਫਰੈਂਡਸ, ਅਸੀਂ ਆ ਗਏ ਜੀ ਬਾਜ਼ਾਰ ਚੋਂ ਨਿਕਲੇ ਆ। ਇੱਧਰ ਸਾਡੇ ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਲਓ। ਇਹ ਕਰਨਗੇ ਤੁਹਾਨੂੰ ਸਲੂਟ। ਤੇ ਬਾਜ਼ਾਰ 'ਚ ਤਾਂ ਬਈ ਪੁੱਛੋ ਨਾ, ਹਾਲ ਬਹੁਤ ਖਰਾਬ ਆ ਵੀ ਇੰਨੀ ਮੈਂ ਕੁਛ ਨਹੀਂ ਖਰੀਦ ਸਕਦੀ ਇੰਨੇ ਇਕੱਠ ਦੇ ਵਿੱਚ। ਉੱਦਾਂ ਜਿਹੜੀਆਂ ਭੈਣਾਂ ਲੈ ਸਕਦੀਆਂ ਨੇ, ਇੰਨੀ ਭੀੜ ਦੇ ਵਿੱਚ ਆ ਸਕਦੀਆਂ, ਉਹ ਆਓ, ਜਿੰਨਾ ਮਰਜ਼ੀ ਸਮਾਨ ਲੈ ਕੇ ਜਾਓ। ਸਮਾਨ ਬਹੁਤ ਵਧੀਆ, ਸਾਰੀਆਂ ਚੀਜ਼ਾਂ ਬਹੁਤ ਵਧੀਆ ਨੇ, ਕੋਟੀਆਂ ਵਗੈਰਾ ਸਾਰਾ ਕੁਛ ਹੈ ਨਾ। ਮੈਂ ਤੁਹਾਨੂੰ ਦਿਖਾ ਨਹੀਂ ਸਕੀ ਕਿਉਂਕਿ ਤੁਹਾਨੂੰ ਪਤਾ ਮੈਨੂੰ ਜੱਕ ਲੱਗਦੀ ਥੋੜੀ ਜਿਹੀ, ਤੇ ਮੇਰੀ ਕੁੜੀ ਨਾਲ ਗਈ ਸੀਗੀ ਬਾਜ਼ਾਰ ਦੇ ਵਿੱਚ, ਇਹਨੇ ਵੀ ਨਹੀਂ ਵੀਡੀਓ ਬਹੁਤ ਘੱਟ ਬਣਾਈ ਆ, ਤੇ ਮੈਨੂੰ ਥੋੜੀ ਸੰਗ ਲੱਗ ਜਾਂਦੀ ਆ ਬਾਜ਼ਾਰ 'ਚ ਵੀਡੀਓ ਬਣਾਉਣ ਤੇ। ਤੇ ਬਾਕੀ ਜੀ ਜਿੰਨੀ ਕੁ ਵੀ ਬਣੀ ਆ ਤੁਸੀਂ ਦੇਖ ਸਕਦੇ ਹੋ ਹਨਾ ਵੀ ਸਮਾਨ ਬਹੁਤ ਵਧੀਆ, ਕੱਪੜੇ ਬਹੁਤ ਸੋਹਣੇ ਆਏ ਹੋਏ ਕਾਟਨ ਦੇ, 300-300 ਦੇ, 400-400 ਦੇ ਬਹੁਤ ਸੋਹਣੇ ਸੋਹਣੇ ਆਏ ਹੋਏ ਨੇ। ਤੇ ਵੱਧ ਤੁਸੀਂ ਮਹਿੰਗੇ ਵੀ ਲੈਣਾ ਚਾਹੁੰਦੇ ਹੋ, ਉਹ ਵੀ ਵਧੀਆ ਨੇ ਹਨਾ। ਰੇਟ ਬਹੁਤ ਟੁੱਟੇ ਹੋਏ, 5-5 ਹਜ਼ਾਰ ਵਾਲੇ ਸੂਟ 2-2 ਹਜ਼ਾਰ, 25-2500 ਦੇ ਹਨਾ ਹੋਏ ਹੋਏ ਨੇ, ਤੇ ਬਹੁਤ ਸੋਹਣੇ ਸੂਟ ਹੋਏ ਹੋਏ ਨੇ। ਤੇ ਬਾਕੀ ਜੀ ਕੀ ਕਹਿੰਦੇ ਹੁੰਦੇ ਨੇ, ਗਰਮੀ ਬਹੁਤ ਲੱਗ ਰਹੀ ਆ। ਮੈਂ ਤਾਂ ਬਾਜ਼ਾਰ 'ਚ ਜਾ ਕੇ ਹਿਲ ਜਾਂਦੀ ਆ, ਇੰਨਾ ਰਸ਼ ਆ, ਇੰਨਾ ਰਸ਼ ਆ ਬਾਜ਼ਾਰਾਂ ਦੇ ਵਿੱਚ। ਤੇ ਬਾਕੀ ਜੀ ਅੱਜ ਦੇ ਵਲੌਗ ਦਾ ਹੁਣ ਆਪਾਂ ਇੱਥੇ ਹੀ ਕਰਦੇ ਆਂ ਐਂਡ। ਮਿਲਾਂਗੇ ਤੁਹਾਨੂੰ ਕੱਲ ਨੂੰ ਨਿਊ ਵਲੌਗ ਦੇ ਨਾਲ, ਨਵੀਂ ਜਿਹੀ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਲੁੱਟ ਲਓ ਮੇਲਾ ਖੰਨੇ ਦਾ ਆ ਕੇ, ਬਹੁਤ ਜ਼ਿਆਦਾ ਮੇਲਾ ਲੱਗਦਾ। ਵੈਸੇ ਤਾਂ ਇੱਕ ਮਹੀਨਾ ਹੀ ਲੱਗੂਗਾ ਤੇ ਉੱਦਾਂ 15 ਤਰੀਕ ਤੱਕ ਹੁੰਦਾ, 1 ਮਾਰਚ ਤੋਂ 15 ਮਾਰਚ, ਵੈਸੇ ਇੱਕ ਮਹੀਨਾ ਹੀ ਚੱਲੂਗਾ। ਤੁਸੀਂ ਆ ਸਕਦੇ ਹੋ, ਵਧੀਆ ਵਧੀਆ ਕੱਪੜੇ ਲੈ ਕੇ ਜਾ ਸਕਦੇ ਹੋ। ਓਕੇ ਜੀ, ਬਾਏ ਬਾਏ।